ਅੰਜੀਰ ਦੇ ਵਿੱਚ ਜਿਹੜੀਆਂ ਮੁੱਖ ਦੋ ਕਿਸਮਾਂ ਜਿਨ੍ਹਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈਗੀ, ਇੱਕ ਬਰਾਊਨ ਟਰਕੀ ਹੈ ਜੀ, ਇੱਕ ਬਲੈਕ ਫਿਗ ਆ, ਤੇ ਇੱਕ ਤੀਜੀ ਕਿਸਮ ਦੀ ਜੇ ਗੱਲ ਕਰ ਲਈਏ ਤਾਂ ਉਹ ਯੈਲੋ ਫਿਗ ਆ, ਉਹਦੇ ਤੇ ਹਜੇ ਆਪਣੇ ਟਰਾਇਲ ਚੱਲ ਰਹੇ ਨੇਗੇ। ਬਰਾਊਨ ਟਰਕੀ ਕਾਫੀ ਵਧੀਆ ਜਿਹੜੀ ਕਿਸਮ ਆ ਗਈ, ਤੁਸੀਂ ਆਪਦੀ ਵਰਤੋਂ ਲਈ ਲਾ ਸਕਦੇ ਹੋਗੇ। ਪ੍ਰੋਸੈਸਿੰਗ ਦੇ ਵਿੱਚ ਇਹਦੇ ਵਿੱਚ ਜਿਹੜੀਆਂ ਕੁਛ ਕੁ ਖਾਸ ਗੱਲਾਂ ਨੇਗੀਆਂ, ਉਹ ਇਹ ਹੈਗੀਆਂ ਕਿ ਇਹਨੂੰ ਆਪਾਂ ਸੁਕਾ ਕੇ ਜਿਹੜੀ ਲੰਮੇ ਸਮੇਂ ਤੱਕ ਵਰਤ ਸਕਦੇ ਹਾਂ। ਕੱਚੀ ਆਪਾਂ ਇੱਕ ਤੋਂ ਦੋ ਅੰਜੀਰਾਂ ਹੀ ਦਿਨ ਦੀਆਂ ਖਾ ਸਕਦੇ ਹਾਂ, ਇਸ ਤੋਂ ਜ਼ਿਆਦਾ ਖਾਵਾਂਗੇ ਤਾਂ ਜਿਹੜੀਆਂ ਪੇਟ ਦੀਆਂ ਕਾਫੀ ਸਾਰੀਆਂ ਸਮੱਸਿਆਵਾਂ ਪੈਦਾ ਕਰ ਦਿੰਦੀ ਹੈ ਜੀ। ਕਾਫੀ ਤਾਕਤਵਰ ਜਿਹੜਾ ਫਲ ਹੈਗਾ, ਜੇ ਫਲ ਮੰਨ ਲਈਏ ਜਾਂ ਆਪਾਂ ਇਹਨੂੰ ਸੁੱਕੇ ਮੇਵਿਆਂ ਦੇ ਵਿੱਚ ਮੰਨ ਲਈਏ ਤਾਂ ਦੋਨੇ ਤਰੀਕਿਆਂ ਨਾਲ ਇਹ ਵਰਤਿਆ ਜਾਂਦਾ ਹੈਗਾ। ਬਰਾਊਨ ਟਰਕੀ ਜਾਂ ਬਲੈਕ ਫਿਗ ਅੰਜੀਰ ਲਾਉਣ ਦਾ ਮੁੱਖ ਸਮਾਂ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਹੈਗਾ ਗਾ, ਇਹ ਵੀ ਪੱਤਝੜ ਬੂਟਿਆਂ ਦੇ ਵਿੱਚ ਆਉਂਦੀ ਹੈਗੀ। ਤੇ ਪੱਤਝੜ ਬੂਟਿਆਂ ਦੇ ਵਿੱਚ ਜਿਹੜਾ ਕਟਿੰਗ ਦੀ ਗੱਲ ਕਰ ਲਈਏ, ਉਹ ਸਾਰੇ ਪੱਤਝੜ ਬੂਟਿਆਂ ਦੀ ਕਟਿੰਗ ਜਿਸ ਤਰ੍ਹਾਂ ਆਪਾਂ ਨਾਰਮਲ ਵੀਡੀਓਜ਼ ਦੇ ਵਿੱਚ ਦੱਸਦੇ ਰਹਿੰਦੇ ਹੈਗੇ, ਉਹ ਆਪਣੇ ਦਸੰਬਰ ਜਨਵਰੀ ਦੇ ਵਿੱਚ ਜਦੋਂ ਪੱਤੇ ਝੜੇ ਹੁੰਦੇ ਆ ਉਸੇ ਸਮੇਂ ਕਟਿੰਗ ਕਰਨੀ ਹੁੰਦੀ ਹੈਗੀ। ਇਹਦੀ ਕਟਿੰਗ ਵੀ ਉਸੇ ਸਮੇਂ ਹੁੰਦੀ ਹੈ ਅੰਜੀਰ ਦੀ ਵੀ, ਤੇ ਉਸ ਸਮੇਂ ਕਟਿੰਗ ਕਰਨ ਤੋਂ ਬਾਅਦ ਆਪਾਂ ਨੂੰ ਇਹਨੂੰ ਖਾਦ ਖੁਰਾਕ ਦੇ ਦੇਣੀ ਚਾਹੀਦੀ ਹੈਗੀ। ਖਾਦ ਖੁਰਾਕ ਦੇ ਵਿੱਚ ਉਹੀ ਇੱਕ ਸਾਲ ਦੇ ਬੂਟੇ ਨੂੰ ਦਸ ਤੋਂ ਬਾਰਾਂ ਕਿਲੋ ਗਲੀ ਸੜੀ ਰੂੜੀ ਪਾਉਣੀ ਆਪਾਂ। ਨਾਈਟ੍ਰੋਜਨ ਪੂਰੀ ਕਰਨ ਖਾਤਰ ਆਪਾਂ ਖਲ ਪਾ ਸਕਦੇ ਹਾਂ। ਬਾਕੀ ਤਰੀਕੇ ਦੇ ਜਿਹੜੇ ਤੱਤ, ਛੋਟੇ ਤੱਤ ਹੈਗੇ, ਉਹਨਾਂ ਦੀ ਆਪਾਂ ਘਾਟ ਪੂਰੀ ਕਰਨ ਲਈ ਜਾਂ ਤਾਂ ਬੂਟਾ ਲਾਉਣ ਸਾਰ ਹੀ ਆਪਾਂ ਨੂੰ ਮਲਚਿੰਗ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਆ। ਮਲਚਿੰਗ ਦੇ ਵਿੱਚ ਵੱਖੋ ਵੱਖਰੇ ਪਦਾਰਥ ਵਰਤਣੇ ਚਾਹੀਦੇ ਹੈਗੇ, ਜਿਹਦੇ ਵਿੱਚ ਆਪਣਾ ਤੁਸੀਂ ਕਹਿ ਲਓ ਵੀ ਆਪਾਂ ਗੰਨੇ ਦਾ ਖੋਰੀ ਵਰਤ ਸਕਦੇ ਹੈਗੇ, ਸਰ੍ਹੋਂ ਦੀ ਜਿਹੜੀ ਰਹਿੰਦ ਖੂੰਹਦ ਵਰਤ ਸਕਦੇ ਹੈਗੇ, ਜੇ ਤੁਹਾਡੇ ਕੋਲ ਮੂੰਗਫਲੀ ਦੀ ਰਹਿੰਦ ਖੂੰਹਦ ਆ ਉਹ ਵਰਤ ਸਕਦੇ ਹੋ, ਮੂੰਗੀ ਦੇ ਰਹਿੰਦ ਖੂੰਹਦ ਆ ਉਹ ਵਰਤ ਸਕਦੇ ਹੋ, ਸਾਰੇ ਤਰ੍ਹਾਂ ਦੇ ਨਦੀਨ ਵਰਤ ਸਕਦੇ ਹੋ, ਤੇ ਹੋਰ ਵੀ ਕਿਸੇ ਵੀ ਫਸਲ ਦੀ ਜਿਹੜੀ ਤੁਸੀਂ ਰਹਿੰਦ ਖੂੰਹਦ ਆ ਉਹ ਮਲਚਿੰਗ ਦੇ ਤੌਰ 'ਤੇ ਵਰਤਣੀ ਹੈਗੀ। ਉਹਦੇ ਨਾਲ ਕੀ ਹੁੰਦਾ ਗਾ ਕਿ ਹਰੇਕ ਫਸਲ ਦੇ ਵਿੱਚੋਂ ਵੱਖੋ ਵੱਖਰੇ ਤੱਤ ਮਿਲਦੇ ਨੇਗੇ, ਤੇ ਜਿਹੜੇ ਵੱਖੋ ਵੱਖਰੇ ਤੱਤ ਮਿਲਦੇ ਨੇਗੇ ਉਹਨਾਂ ਦੇ ਨਾਲ ਹੌਲੀ ਹੌਲੀ ਗਲ ਕੇ ਤੇ ਉਹ ਜਿਹੜੇ ਬੂਟੇ ਨੂੰ ਮਿਲਣੇ ਸ਼ੁਰੂ ਹੋ ਜਾਂਦੇ ਹੈਗੇ। ਇਸ ਲਈ ਮਲਚਿੰਗ ਇੱਕ ਲੰਮੇ ਸਮੇਂ ਦੇ ਵਿੱਚ ਮਲਟੀ ਨਿਊਟਰੀਐਂਟ ਦਾ ਕੰਮ ਕਰਦੀ ਹੈਗੀ। ਇਹਦੇ 'ਤੇ ਆਪਾਂ ਕਾਫੀ ਤਜਰਬੇ ਵੀ ਕੀਤੇ ਹੈਗੇ ਤੇ ਤੁਹਾਨੂੰ ਵੀ ਆਪਾਂ ਇਹੀ ਸਲਾਹ ਦੇਵਾਂਗੇ ਕਿ ਜਦੋਂ ਵੀ ਬੂਟਾ ਲਾਉਣਾ ਗਾ ਉਹਦੀ ਮਲਚਿੰਗ ਇਕੱਠੀ ਕਰਕੇ ਬੂਟੇ ਦੇ ਨੇੜੇ ਰੱਖਣੀ ਸ਼ੁਰੂ ਕਰ ਦਿਓ, ਤਾਂ ਜੋ ਜਿਵੇਂ ਜਿਵੇਂ ਬੂਟੇ ਨੇ ਵੱਡਾ ਹੋਣਾ, ਉਹਦੇ ਤੱਤਾਂ ਦੀ ਲੋੜ ਵਧਣੀ ਹੈਗੀ, ਉਵੇਂ ਉਵੇਂ ਜਿਹੜਾ ਇਹਨੂੰ ਇਸੇ ਚੀਜ਼ ਤੋਂ ਹੀ ਖੁਰਾਕ ਮਿਲਦੀ ਰਹੇ, ਇੱਕ ਸੈਲਫ ਡਿਪੈਂਡੈਂਟ ਜਿਹੜਾ ਸਿਸਟਮ ਬਣ ਜੇ, ਆਪਾਂ ਨੂੰ ਬਾਹਰੋਂ ਖੁਰਾਕ ਦੇਣ ਲਈ ਜਿਹੜੇ ਹੋਰ ਉਪਰਾਲੇ ਨਾ ਕਰਨੇ ਪੈਣ ਜੀ। ਛਿੜਕਾਵਾਂ ਦੀ ਗੱਲ ਉਹੀ ਆਪਣੇ ਨਾਰਮਲ ਇੱਕ ਬਹੁਤ ਤੱਤੀ ਘੋਲ ਬਾਰੇ ਆਪਾਂ ਵੀਡੀਓ ਬਣਾਈ ਹੋਈ ਆ, ਉਹ ਘੋਲ ਜੇ ਤੁਸੀਂ ਫਲਾਂ ਦੀ ਕਾਸ਼ਤ ਕਰਦੇ ਹੋ ਤੁਹਾਨੂੰ ਬਣਾ ਕੇ ਰੱਖ ਲੈਣਾ ਚਾਹੀਦਾ ਗਾ, ਤੇ ਜਿਨ੍ਹਾਂ ਨੂੰ ਬਣਾਉਣ ਦੇ ਵਿੱਚ ਕੋਈ ਤਕਲੀਫ ਆਉਂਦੀ ਹੈਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ।
ਬਾਕੀ ਜਿਹੜਾ ਕਟਿੰਗ ਕਰਨ ਵੇਲੇ ਆਪਾਂ ਮੁੱਖ ਗੱਲ ਧਿਆਨ 'ਚ ਰੱਖਣੀ ਹੈਗੀ ਕਿ ਥੱਲਿਓਂ ਜਿਹੜੀਆਂ ਤਿੰਨ ਕੁ ਮੇਨ ਬ੍ਰਾਂਚਾਂ ਆਪਾਂ ਇਹਦੀਆਂ ਰੱਖ ਲੈਣੀਆਂ ਹੈਗੀਆਂ। ਮੇਨ ਬ੍ਰਾਂਚਾਂ ਤਿੰਨ ਰੱਖ ਕੇ ਉਦੋਂ ਬਾਅਦ ਕੁਛ ਕੁ ਹਾਈਟ ਤੋਂ ਬਾਅਦ ਜਿਹੜੀਆਂ ਉਹ ਬ੍ਰਾਂਚਾਂ ਨੂੰ ਪਾਸੇ ਨੂੰ ਖਿੱਲ ਖਿੱਲਰਦਾ ਆਪਾਂ ਰੱਖ ਕੇ ਬਾਕੀ ਉਹਨਾਂ ਨੂੰ ਕੱਟ ਕੇ ਉਸ ਹਿਸਾਬ ਨਾਲ ਜਿਹੜਾ ਇਹਦਾ ਸਟਰਕਚਰ ਬਣਾ ਲੈਣਾ ਹੈਗਾ। ਬਾਕੀ ਜਿਹੜਾ ਸਮੇਂ ਤੋਂ ਸਮੇਂ ਜਦੋਂ ਵੀ ਆਪਾਂ ਜਿਹੜੀ ਵੀ ਚੀਜ਼ ਦਾ ਸਮਾਂ ਆਉਂਦਾ ਗਾ, ਉਦੋਂ ਵੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜਿਹੜੀ ਦੱਸਣ ਦੀ ਕੋਸ਼ਿਸ਼ ਕਰਦੇ ਰਹਿਣੇ ਹੈਗੇ। ਜਦੋਂ ਵੀ ਇਹਦੀ ਕਟਿੰਗ ਕਰਾਂਗੇ, ਤੁਹਾਨੂੰ ਜਿਹੜੀ ਲਾਈਵ ਇਹ ਦਿਖਾ ਦਿਆਂਗੇ ਕਿ ਕਿਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਹੈਗੀ ਤੇ ਕਿੰਨੀ ਕੁ ਕਟਿੰਗ ਕਰਨੀ ਹੈਗੀ, ਤੇ ਖਾਦ ਖੁਰਾਕ ਦੇਣ ਦਾ ਵੀ ਜਿਹੜਾ ਆਪਾਂ ਪ੍ਰਬੰਧ ਉਸ ਸਮੇਂ ਕਰਨਾ ਗਾ, ਉਹਦੇ ਬਾਰੇ ਵੀ ਜਿਹੜੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਕਰਦੇ ਹਾਂ ਕਿ ਜਿਹੜੀਆਂ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਆਂਗੇ, ਉਹ ਤੁਹਾਡੇ ਜਿਹੜੇ ਫਲਾਂ ਵਾਲੇ ਬੂਟਿਆਂ ਦੀ ਕਾਸ਼ਤ ਦੇ ਵਿੱਚ ਕੰਮ ਆਉਂਦੀਆਂ ਹੋਣਗੀਆਂ। ਤੇ ਕਾਫੀ ਸਾਰੇ ਵੀਰ ਜਿਹੜੇ ਸਪੈਸ਼ਲ ਫੋਨ ਕਰਕੇ ਵੀ ਸਾਨੂੰ ਇਸ ਗੱਲ ਬਾਰੇ ਕਹਿੰਦੇ ਆ ਕਿ ਜਿਹੜੇ ਉਹ ਸਾਡੀਆਂ ਵੀਡੀਓ ਤੋਂ ਉਹਨਾਂ ਨੂੰ ਕਾਫੀ ਸੇਧ ਮਿਲਦੀ ਆ। ਅਸੀਂ ਵੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਅਸੀਂ ਨਹੀਂ ਕਹਿੰਦੇ ਵੀ ਅਸੀਂ ਪੂਰੇ ਪਰਫੈਕਟ ਆਂਗੇ, ਪਰ ਜਿਵੇਂ ਜਿਵੇਂ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਤਜਰਬਾ ਮਿਲ ਰਿਹਾ ਹੈਗਾ, ਉਸੇ ਤਰੀਕੇ ਦੇ ਨਾਲ ਜਿਹੜੇ ਅਸੀਂ ਤਜਰਬੇ ਤੁਹਾਡੇ ਨਾਲ ਵੀ ਸਾਂਝੇ ਕਰਦੇ ਰਹਿਣੇ ਆ ਜੀ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।